ਨੇ ਜਿਨ੍ਹਾਂ ਦੇ ਦਿਮਾਗ ਤੇ ਟੈਨਸ਼ਨ ਹੁੰਦੀ ਹੈ ਕਿ ਅਸੀਂ ਫਾਈਨਲ ਪੇਪਰ ਦੀ ਤਿਆਰੀ ਕਿਵੇਂ ਕਰੀਏ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਕਿ ਫਾਈਨਲ ਪੇਪਰ ਦੀ ਤਿਆਰੀ ਕਿਸ ਤਰ੍ਹਾਂ ਕਰੀਏ ਤਾਂ ਜੋ ਤੁਹਾਡੇ ਵਧੀਆ ਤੋਂ ਵਧੀਆ ਨੰਬਰ ਆ ਸਕਣ ਤੇ ਤੁਸੀਂ ਉਸ ਦੇ ਲਈ ਇੱਕ ਸਟ੍ਰੈਟਜੀ ਅਪਣਾਉਣੀ ਹੋਏਗੀ ਰਾਜੇ, ਠੀਕ ਹੈ? ਤੇ ਜੋ ਸਟੂਡੈਂਟਸ ਮੇਰੇ ਚੈਨਲ ਤੇ ਨਏ ਹਨ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਸਟੂਡੈਂਟਸ, ਤਾਂ ਜੋ ਮੈਨੂੰ ਥੋੜ੍ਹੀ ਜਿਹੀ ਮੋਟੀਵੇਸ਼ਨ ਮਿਲੇ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾਉਣ ਲਈ, ਠੀਕ ਹੈ? ਅੱਜ ਦੇ ਇਸ ਵੀਡੀਓ ਦਾ ਆਪਣਾ ਟੌਪਿਕ ਹੈ ਕਿ ਫਾਈਨਲ ਪੇਪਰਾਂ ਦਾ ਜੋ ਟੈਨਸ਼ਨ ਹੈ, ਉਸ ਨੂੰ ਆਪਾਂ ਕਿਸ ਤਰ੍ਹਾਂ ਰਿਲੀਜ਼ ਕਰੀਏ ਤੇ ਆਪਣੀ ਫਾਈਨਲ ਪੇਪਰਾਂ ਦੀ ਤਿਆਰੀ ਵੀ ਜਿਹੜੀ ਵਧੀਆ ਢੰਗ ਨਾਲ ਹੋ ਸਕੇ, ਠੀਕ ਹੈ? ਤੇ ਤੁਹਾਡੇ ਪੇਪਰ ਜਿਹੜੇ ਫਾਈਨਲ ਪੀਐਸਈਬੀ ਬੋਰਡ ਦੇ ਪੇਪਰ ਨੇ, ਫਾਈਨਲ ਐਗਜ਼ਾਮ ਸਤਾਰਾਂ ਫਰਵਰੀ ਤੋਂ ਸਟਾਰਟ ਨੇ ਟੋਟਲ ਸਾਰੀ ਉਸਦੇ। ਜਿਹੜੇ ਵੋਕੇਸ਼ਨਲ ਵਿਸ਼ੇ ਦੇ ਟ੍ਰੇਡ ਦੇ ਪੇਪਰ ਨੇ, ਉਹ ਉੱਨੀ ਫਰਵਰੀ ਨੂੰ ਸਟਾਰਟ ਨੇ, ਠੀਕ ਹੈ? ਤਾਂ ਤੁਹਾਡੇ ਪਾਸ ਜਿਹੜੇ ਦੂਸਰੇ ਬੱਚੇ ਨੇ ਜਿਨ੍ਹਾਂ ਕੋਲ ਸਾਇੰਸ ਗਰੁੱਪ ਹੈ, ਚਾਹੇ ਦੂਸਰਾ ਆਰਟਸ ਗਰੁੱਪ ਹੈ ਜਾਂ ਕੁਛ ਹੈ, ਤਾਂ ਉਹਨਾਂ ਦੇ ਸਤਾਰਾਂ ਫਰਵਰੀ ਨੂੰ ਫਾਈਨਲ ਐਗਜ਼ਾਮ ਸਟਾਰਟ ਨੇ ਤੇ ਉਹਨਾਂ ਕੋਲ ਸਿਰਫ ਗਿਆਰਾਂ ਡੇਜ਼ ਲੈਫਟ ਨੇ ਤੇ ਉਹਨਾਂ ਦੇ ਦਿਮਾਗ ਤੇ ਇੱਕ ਟੈਨਸ਼ਨ ਜਿਹੀ ਕ੍ਰੀਏਟ ਹੋ ਜਾਂਦੀ ਹੈ ਕਿ ਹੁਣ ਅਸੀਂ ਪੇਪਰ ਦੀ ਤਿਆਰੀ ਕਿਵੇਂ ਕਰੀਏ, ਆਪਾਂ ਵਧੀਆ ਨੰਬਰ ਕਿਸ ਤਰ੍ਹਾਂ ਲਈਏ, ਠੀਕ ਹੈ? ਤਾਂ ਜੇ ਆਪਾਂ ਇੱਕ ਸਟ੍ਰੈਟਜੀ ਦੇ ਨਾਲ ਤਿਆਰੀ ਕਰਦੇ ਹਾਂ ਸਟੂਡੈਂਟਸ, ਠੀਕ ਹੈ, ਤਾਂ ਆਪਾਂ ਨੂੰ ਉਸਦਾ ਵਧੀਆ ਰਿਸਪੌਂਸ ਮਿਲਦਾ ਹੈ। ਇੱਕ ਹੁੰਦਾ ਆਪਾਂ ਦਿਨ ਰਾਤ ਲੱਗੇ ਰਹਿੰਦੇ ਹਾਂ, ਪਰ ਆਪਾਂ ਇੱਕ ਸਟ੍ਰੈਟਜੀ ਦੇ ਅਨੁਸਾਰ ਤਿਆਰੀ ਨਹੀਂ ਕਰਦੇ, ਉੱਥੇ ਵੀ ਮਿਹਨਤ ਕਰਕੇ ਆਪਣੇ ਨੰਬਰ ਜਿਹੜੇ ਘੱਟ ਜਾਂਦੇ ਨੇ, ਠੀਕ ਹੈ? ਤਾਂ ਜੇ ਤੁਸੀਂ ਹਰੇਕ ਚੀਜ਼ ਇੱਕ ਸਟ੍ਰੈਟਜੀ ਅਪਣਾਓਗੇ ਤਾਂ ਤੁਸੀਂ ਫ ਪੱਕਾ ਹੀ ਕਾਮਯਾਬ ਹੋਵੋਗੇ। ਮੇਰੀ ਆਪਦੀ ਲਾਈਫ ਦੇ ਵਿੱਚ ਵੀ ਜਦੋਂ ਮੈਂ ਐਮ ਬੀ ਏ ਕਰ ਰਹੀ ਸੀਗੀ, ਠੀਕ ਹੈ, ਤਾਂ ਮੈਨੂੰ ਵੀ ਮੈਂਨੇ ਵੀ ਇੱਕ ਲਾਈਫ ਸਟ੍ਰੈਟਜੀ ਅਪਣਾਈ ਜਿਸ ਦੇ ਕਰਕੇ ਜਿਹੜੇ ਮੇਰੇ ਮਾਰਕਸ ਬਹੁਤ ਅੱਛੇ ਆਏ। ਪਹਿਲਾਂ ਮੈਨੂੰ ਡਰ ਲੱਗਦਾ ਸੀ ਕਿਉਂਕਿ ਥਰਡ ਸਮੈਸਟਰ ਦੇ ਵਿੱਚ ਕੀ ਹੋਇਆ, ਸਾਡੇ ਸਕੂ ਕਾਲਜ ਦੇ ਵਿੱਚ ਸਟ੍ਰਾਈਕ ਚੱਲਦੀ ਰਹੀ, ਠੀਕ ਹੈ, ਤੇ ਸਾਡੀਆਂ ਮਤਲਬ ਕਲਾਸਿਸ ਪ੍ਰੋਪਰ ਲੱਗੀਆਂ ਨਹੀਂ ਸੀ, ਤੋਂ ਫਾਈਨਲ ਐਗਜ਼ਾਮ ਆ ਗਈ ਤੇ ਫਾਈਨਲ ਐਗਜ਼ਾਮ ਦੇ ਵਾਸਤੇ ਸਾਨੂੰ ਟੈਨਸ਼ਨ ਹੋਣ ਲੱਗ ਗਈ ਕਿ ਹੁਣ ਪ੍ਰੋਫੈਸਰਸ ਨੇ ਸਾਨੂੰ ਪੜ੍ਹਾਇਆ ਨਹੀਂ, ਫਾਈਨਲ ਐਗਜ਼ਾਮ ਤਾਂ ਦੇਣੇ ਹੀ ਪੈਣਗੇ, ਤਾਂ ਅਸੀਂ ਤਿਆਰੀ ਕਿਵੇਂ ਕਰੀਏ? ਤਾਂ ਉਹਦੇ ਲਈ ਅਸੀਂ ਇੱਕ ਸਟ੍ਰੈਟਜੀ ਫੋਲੋ ਕੀਤੀ ਕਿ ਕਿੰਨੇ ਦਿਨ ਲੈਫਟ ਰਹਿ ਗਏ, ਤਾਂ ਉਸਨੂੰ ਅਸੀਂ ਕਿਸ ਤਰ੍ਹਾਂ ਸਮੇਂ ਦੀ ਡਿਵੀਜ਼ਨ ਕੀਤੀ, ਠੀਕ ਹੈ, ਕਿ ਅਸੀਂ ਓਨਾ ਟਾਈਮ ਕਿਹੜੇ ਸਬਜੈਕਟ ਨੂੰ ਦੇਣਾ ਹੈ, ਕਿਹੜੇ ਸਬਜੈਕਟ ਨੂੰ ਕਿੰਨਾ ਟਾਈਮ ਦੇਣਾ ਹੈ, ਉਹ ਡਿਵੀਜ਼ਨ ਕਰਕੇ ਜਿਹੜੇ ਵਧੀਆ ਸਾਡੇ ਨੰਬਰ ਆ ਗਏ। ਤੇ ਅੱਜ ਉਹੀ ਮੈਂ ਆਪਣਾ ਲਾਈਫ ਐਕਸਪੀਰੀਅੰਸ, ਪਰਸਨਲ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਠੀਕ ਹੈ, ਕਿ ਕਿਵੇਂ ਤੁਸੀਂ ਸਟ੍ਰੈਟਜੀ ਅਪਣਾਉਣੀ ਹੈ। ਸਪੋਜ਼ ਤੁਹਾਡੇ ਕੋਲ ਜਿਹੜੇ ਪਲੱਸ ਟੂ ਦੇ ਬੱਚੇ ਨੇ, ਉਹਨਾਂ ਕੋਲ ਗਿਆਰਾਂ ਦਿਨ ਲੈਫਟ ਨੇ, ਠੀਕ ਹੈ। ਜਿਹੜੇ ਸਾਇੰਸ ਸਟਰੀਮ ਦੇ ਨੇ, ਚਾਹੇ ਆਰਟਸ ਸਟਰੀਮ ਦੇ ਆ, ਚਾਹੇ ਕਮਰਸ ਸਟਰੀਮ ਦੇ ਨੇ, ਉਹਨਾਂ ਕੋਲ ਜਿਹੜੇ ਸਬਜੈਕਟ ਗਿਆਰਾਂ ਡੇਜ਼ ਲੈਫਟ ਨੇ, ਉਹਨਾਂ ਦੇ ਜਿਹੜੇ ਪੇਪਰ ਨੇ ਟੋਟਲ ਛੇ ਪੇਪਰ ਹੋਣੇ ਆ, ਠੀਕ ਹੈ। ਤਾਂ ਛੇ ਪੇਪਰ ਤੁਸੀਂ ਪਹਿਲੇ ਜੇ ਗਿਆਰਾਂ ਡੇਜ਼ ਹੈ, ਫਸਟ ਥ੍ਰੀ ਡੇਜ਼ ਪੇਪਰ ਤੋਂ ਪਹਿਲਾਂ, ਮੀਨਸ ਟੂ ਸੇ ਚੌਦਾਂ, ਪੰਦਰਾਂ ਤੇ ਸੋਲਾਂ, ਤਾਂ ਉਸ ਐਗਜ਼ਾਮ ਲਈ ਲੈਫਟ ਛੱਡ ਦਿਓ ਜਿਹੜਾ ਤੁਸੀਂ ਕਰਨਾ ਹੈ, ਜਿਹੜਾ ਤੁਹਾਡਾ ਪੇਪਰ ਹੈ। ਸਪੋਜ਼ ਤੁਹਾਡਾ ਪੇਪਰ ਹੈ ਫਿਜ਼ਿਕਸ ਦਾ ਹੈ, ਠੀਕ ਹੈ, ਜਾਂ ਆਰਟਸ ਦਾ ਕਿਸੇ ਵੀ ਸਬਜੈਕਟ ਦਾ ਲਗਾ ਲਓ, ਕਿਸੇ ਵੀ ਸਬਜੈਕਟ ਦਾ ਪੇਪਰ ਹੈ, ਤਿੰਨ ਦਿਨ ਤਾਂ ਤੁਸੀਂ ਉਸ ਪੇਪਰ ਨੂੰ ਦੇਣੇ ਹੀ ਦੇਣੇ ਨੇ। ਫਸਟ ਪੇਪਰ ਦੇ ਵਿੱਚ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਕਿ ਜਿਹੜੇ ਹੁਣ ਬਾਕੀ ਲੈਫਟ ਸਬਜੈਕਟ ਰਹਿ ਗਏ, ਉਹਨਾਂ ਦਿਨਾਂ ਉਹਨਾਂ ਨੂੰ ਡੇਲੀ ਹੀ ਕਰਨਾ ਹੈ, ਉਹਨਾਂ ਨੂੰ ਬਿਲਕੁਲ ਵੀ ਨਹੀਂ ਛੱਡਣਾ। ਫਿਜ਼ਿਕਸ ਨੂੰ ਵੀ ਬਿਲਕੁਲ ਨਹੀਂ ਛੱਡਣਾ। ਜਿਹੜਾ ਤੁਹਾਡਾ ਪਹਿਲਾ ਪੇਪਰ ਹੈ, ਉਸ ਦੀ ਵੀ ਤਿਆਰੀ ਨਾਲ ਨਾਲ ਕਰਦੇ ਰਹੋਗੇ। ਉਸ ਨੂੰ ਕੀ ਹੈ, ਆਪਾਂ ਥੋੜਾ ਘੱਟ ਟਾਈਮ ਦੇ ਦੇਵਾਂਗੇ, ਠੀਕ ਹੈ, ਤੇ ਬਾਕੀ ਸਬਜੈਕਟਾਂ ਨੂੰ ਵੱਧ ਟਾਈਮ ਦੇਵਾਂਗੇ। ਦੇਖੋ, ਤੁਹਾਡੇ ਤਿੰਨ ਦਿਨ ਨਿਕਲ ਗਏ, ਚੌਦਾਂ, ਪੰਦਰਾਂ ਤੇ ਸੋਲਾਂ, ਠੀਕ ਹੈ, ਫਸਟ ਐਗਜ਼ਾਮ ਲਈ। ਤੇ ਜਿਹੜੇ ਬਾਕੀ ਦਿਨ ਬਚੇ ਨੇ, ਮਤਲਬ ਤੁਹਾਡੇ ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਠੀਕ ਹੈ, ਤੁਹਾਡੇ ਬਚੇ ਨੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਡੇਜ਼ ਬਚੇ ਨੇ। ਸੱਤ ਡੇਜ਼ ਦੇ ਵਿੱਚ ਆਪਾਂ ਇਹਨਾਂ ਵਿਸ਼ਿਆਂ ਦੀ ਤਿਆਰੀ ਕਿਵੇਂ ਕਰਨੀ ਹੈ ਹੁਣ? ਠੀਕ ਹੈ, ਇਹਨਾਂ ਵਿਸ਼ਿਆਂ ਦੇਖੋ ਤੁਸੀਂ ਤਿਆਰੀ ਕਿਵੇਂ ਕਰਨੀ ਹੈ। ਆਪਣੇ ਸਬਜੈਕਟ ਡਿਵਾਈਡ ਕਰ ਲਓ। ਤੁਸੀਂ ਸਕੂਲ ਜਾਂਦੇ ਹੋ, ਸਕੂਲ ਦੇ ਵਿੱਚ ਤੁਹਾਨੂੰ ਤਿੰਨ ਵੀਹ ਤੋਂ ਛੁੱਟੀ ਹੁੰਦੀ ਹੈ, ਠੀਕ ਹੈ, ਪਰ ਹੁਣ ਤਾਂ ਤੁਸੀਂ ਫ੍ਰੀ ਹੋ ਗਏ ਹੋਵੋਗੇ, ਪ੍ਰੈਕਟੀਕਲ ਕਰਕੇ ਤੁਹਾਨੂੰ ਛੱਡ ਦਿੱਤਾ ਹੋਏਗਾ। ਪ੍ਰੈਕਟੀਕਲ ਤੁਹਾਡੇ ਹੋ ਚੁੱਕੇ ਨੇ, ਕਈਆਂ ਦੇ ਚੱਲ ਰਹੇ ਨੇ। ਤਾਂ ਜੋ ਤੁਹਾਡਾ ਆ ਕੇ ਸਮਾਂ ਬਚਦਾ ਹੈ, ਉਸ ਨੂੰ ਆਪਣਾ ਹਰੇਕ ਸਬਜੈਕਟ ਲਈ ਡਿਵੀਜ਼ੀਬਲ ਬਣਾਓ। ਇਹ ਨਹੀਂ ਕਿ ਅੱਜ ਆਪਾਂ ਇੱਕ ਸਬਜੈਕਟ ਪੜ੍ਹਨਾ, ਨਹੀਂ, ਹਰੇਕ ਸਬਜੈਕਟ ਲਈ, ਠੀਕ ਹੈ, ਉਸ ਦਾ ਇੱਕ ਪੈਟਰਨ ਜਿਹਾ ਤੁਸੀਂ ਬਣਾ ਲਓ, ਠੀਕ ਹੈ। ਇੱਕ ਘੰਟਾ ਮੈਥ ਨੂੰ ਦੇਣਾ ਹੈ, ਜਿਵੇਂ ਇੱਕ ਘੰਟਾ ਫਿਜ਼ਿਕਸ ਨੂੰ ਦੇਣਾ ਹੈ, ਇੱਕ ਘੰਟਾ ਕੈਮਿਸਟਰੀ ਨੂੰ ਦੇਣਾ ਹੈ, ਇੱਕ ਘੰਟਾ ਇੰਗਲਿਸ਼ ਨੂੰ ਦੇਣਾ ਹੈ। ਤੇ ਇੱਕ ਇਹ ਬਣਾ ਲਓ ਸਟੂਡੈਂਟਸ ਕਿ ਜਦੋਂ ਤੁਹਾਡੀ ਮਤਲਬ ਕਿ ਜਿਹੜਾ ਸਬਜੈਕਟ ਤੁਹਾਨੂੰ ਔਖਾ ਲੱਗਦਾ ਹੈ, ਮੁਸ਼ਕਿਲ ਲੱਗਦਾ ਹੈ, ਉਸ ਨੂੰ ਤੁਸੀਂ ਵੱਧ ਟਾਈਮ ਦਿਓਗੇ, ਘੱਟ ਟਾਈਮ ਨਹੀਂ ਦੇਣਾ। ਆਪਾਂ ਕੀ ਕਰਦੇ ਹਾਂ? ਜਿਹੜਾ ਆਪਾਂ ਨੂੰ ਸੌਖਾ ਲੱਗਦਾ, ਉਹਨੂੰ ਆਪਾਂ ਵੱਧ ਟਾਈਮ ਪੜ੍ਹ ਲੈਂਦੇ ਹਾਂ, ਜਿਹੜਾ ਔਖਾ ਲੱਗਦਾ, ਨਹੀਂ ਇਹ ਤਾਂ ਬਾਅਦ 'ਚ ਕਰਾਂਗੇ। ਨਹੀਂ, ਇਹ ਨਹੀਂ ਕਰਨਾ ਸਟੂਡੈਂਟਸ। ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਟਫ ਸਬਜੈਕਟ ਲੱਗਦਾ ਹੈ, ਉਸ ਦਾ ਬੋਝ ਆਪਣੇ ਤੋਂ ਹਲਕਾ ਕਰੋ। ਕਿਵੇਂ ਹਲਕਾ ਕਰੋਗੇ ਤੁਸੀਂ? ਪਹਿਲਾਂ ਉਸਨੂੰ ਵੱਧ ਟਾਈਮ ਦਿਓ, ਉਸ ਦਾ ਥੋੜ੍ਹਾ ਜਿਹਾ ਪੈਟਰਨ, ਉਸਦਾ ਇਹ ਨਾ ਸੋਚੋ ਕਿ ਅਸੀਂ ਜ਼ਿਆਦਾ ਸਿਲੇਬਸ ਕਰਨਾ ਹੈ, ਥੋੜ੍ਹਾ ਜਿਹਾ ਸਿਲੇਬਸ ਜਿਹੜਾ ਤੁਹਾਨੂੰ ਥੋੜ੍ਹਾ ਈਜ਼ੀ ਲੱਗਦਾ ਉਸ ਨੂੰ ਪਿਕਅਪ ਕਰ ਲਓ। ਸਪੋਜ਼ ਮੋਸਟਲੀ ਬੱਚਿਆਂ ਨੂੰ ਇੰਗਲਿਸ਼ ਤੋਂ ਬਹੁਤ ਡਰ ਲੱਗਦਾ ਹੁੰਦਾ, ਤਾਂ ਤੁਸੀਂ ਕੀ ਕਰਨਾ ਹੈ, ਇੰਗਲਿਸ਼ ਦੇ ਵਿੱਚ ਕੀ ਕਰਨਾ ਹੈ? ਜਿਵੇਂ ਪਹਿਲਾਂ ਤੁਹਾਡੇ ਚੈਪਟਰ ਨੇ, ਉਹਦੇ ਸੈਂਟਰਲ ਆਈਡੀਆ ਨੇ, ਥੀਮਸ ਨੇ ਤੇ ਕਰੈਕਟਰ ਸਕੈਚ ਨੇ। ਤਾਂ ਸਭ ਤੋਂ ਪਹਿਲਾਂ ਆਪਣਾ ਇਹ ਏਮ ਬਣਾ ਲਓ ਕਿ ਅਸੀਂ ਹਰੇਕ ਚੈਪਟਰ ਦਾ ਕਰੈਕਟਰ ਸਕੈਚ ਕਰਨੇ ਨੇ, ਠੀਕ ਹੈ। ਤੇ ਪੂਰਾ ਕਰੈਕਟਰ ਸਕੈਚ ਨਹੀਂ ਯਾਦ ਹੁੰਦਾ ਇੱਕ ਵਾਰ 'ਚ, ਪਹਿਲਾਂ ਫਸਟ ਲਾਈਨ ਯਾਦ ਕਰ ਲਓ, ਉਸਨੂੰ ਤੁਸੀਂ ਕਾਪੀ ਤੇ ਲਿਖੋ, ਠੀਕ ਹੈ। ਉਸ ਦੇ ਵਿੱਚ ਜੋ ਡਿਫੀਕਲਟ ਸਪੈਲਿੰਗਸ ਨੇ, ਉਸ ਨੂੰ ਤੁਸੀਂ ਦੋ ਜਾਂ ਤਿੰਨ ਵਾਰੀ ਘੱਟੋ ਘੱਟ ਲਿਖੋ, ਠੀਕ ਹੈ। ਫਿਰ ਕੀ ਹੈ, ਫਸਟ ਟੂ ਲਾਈਨਸ ਤੁਸੀਂ ਯਾਦ ਕਰ ਲਓ, ਪਹਿਲੀ ਲਾਈਨ ਯਾਦ ਕਰਕੇ ਲਿਖ ਲਈ, ਫਿਰ ਨੈਕਸਟ ਸੈਕਿੰਡ ਲਾਈਨ ਯਾਦ ਕਰ ਲਓ, ਫਿਰ ਤੁਸੀਂ ਸੈਕਿੰਡ ਲਾਈਨ ਲਿਖ ਲਓਗੇ ਯਾਦ ਕਰਕੇ, ਸੈਕਿੰਡ ਲਾਈਨ ਯਾਦ ਕਰਕੇ ਫਿਰ ਪਹਿਲੀਆਂ ਦੋ ਹੀ ਲਾਈਨਾਂ ਨੂੰ ਇਕੱਠਾ ਲਿਖੋ। ਇਸ ਤਰ੍ਹਾਂ ਤੁਹਾਡੀ ਇੰਗਲਿਸ਼ ਦਾ ਜਿਹੜਾ ਡਰ ਹੈ, ਤੁਹਾਡੇ ਉੱਤੋਂ ਖਤਮ ਹੁੰਦਾ ਜਾਏਗਾ।
ਸਹੀ ਹੈ? ਕਿਉਂਕਿ ਤੁਹਾਡੇ ਡਰ ਜਿਵੇਂ ਜਿਵੇਂ ਖਤਮ ਹੋਏਗਾ, ਤੁਸੀਂ ਉਸਦੀ ਤਿਆਰੀ ਵੀ ਉਸ ਵਧੀਆ ਢੰਗ ਨਾਲ, ਹੋਰ ਵਧੀਆ ਢੰਗ ਨਾਲ ਕਰ ਸਕੋਗੇ ਸਟੂਡੈਂਟਸ, ਠੀਕ ਹੈ? ਜਿੰਨਾ ਆਪਾਂ ਕਰਦੇ ਜਾਵਾਂਗੇ, ਕਰਦੇ ਜਾਵਾਂਗੇ, ਠੀਕ ਹੈ, ਤਿਆਰੀ ਆਪਣੇ ਉੱਤੇ ਸਬਜੈਕਟ ਨੂੰ ਹੈਵੀ ਨਾ ਹੋਣ ਦਿਓ, ਤੁਸੀਂ ਸਬਜੈਕਟ ਉੱਤੇ ਹੈਵੀ ਹੋਵੋ। ਆਪਣੀ ਸਟ੍ਰੈਟਜੀ ਕੀ ਰੱਖਣੀ ਹੈ ਤੁਸੀਂ ਕਿ ਸਬਜੈਕਟ ਨੂੰ ਤੁਸੀਂ ਆਪਣੇ ਉੱਤੇ ਹੈਵੀ ਨਹੀਂ ਹੋਣ ਦੇਣਾ, ਤੁਸੀਂ ਸਬਜੈਕਟ ਉੱਤੇ ਹੈਵੀ ਹੋਣਾ ਹੈ, ਠੀਕ ਹੈ? ਹੁਣ ਜਿਵੇਂ ਤੁਹਾਡੇ ਸੱਤ ਡੇਜ਼ ਬਚੇ ਸੀ, ਸੱਤ ਡੇਜ਼ ਦੇ ਵਿੱਚ ਸਾਰਿਆਂ ਕੋਲ ਦੇਖੋ ਚੌਵੀ ਆਵਰਸ ਹੁੰਦੇ ਆ। ਤੁਸੀਂ ਆਪਣੇ ਖੇਲ ਦਾ ਧਿਆਨ ਵੀ ਰੱਖਣਾ ਹੈ, ਸਿਹਤ ਦਾ ਧਿਆਨ ਵੀ ਰੱਖਣਾ ਹੈ, ਆਪਣੇ ਪੇਰੈਂਟਸ ਦੀ ਮਦਦ ਵੀ ਕਰਨੀ ਹੈ। ਆਪਾਂ ਸਾਰਾ ਮਿਲ ਕੇ ਹੀ ਕਰਨਾ ਹੈ, ਠੀਕ ਹੈ? ਮੰਨ ਲਓ ਤੁਹਾਡੇ ਸੱਤ ਸਬਜੈਕਟ ਹੈ, ਤਾਂ ਤੁਸੀਂ ਘੱਟੋ ਘੱਟ ਮੰਨ ਕੇ ਚੱਲੋ ਤੁਸੀਂ ਅੱਠ ਜਾਂ ਨੌ ਘੰਟੇ ਹਰ ਹਾਲਤ ਦੇ ਵਿੱਚ ਸਟੱਡੀ ਕਰਨੀ ਹੀ ਕਰਨੀ। ਇਸ ਤੋਂ ਵੱਧ ਸਮਾਂ ਵੀ ਲਗਾਉਣਾ ਹੈ, ਪਰ ਘੱਟੋ ਘੱਟ ਇੰਨਾ ਤਾਂ ਤੁਸੀਂ ਮੰਨ ਹੀ ਲਓ ਕਿ ਅਸੀਂ ਅੱਠ ਜਾਂ ਨੌ ਘੰਟੇ ਸਟੱਡੀ ਕਰਨੀ ਹੈ। ਪਹਿਲਾਂ ਉਹ ਸਬਜੈਕਟ ਪਿਕਅਪ ਕਰੋ ਜਿਹੜਾ ਸਬਜੈਕਟ ਤੁਹਾਨੂੰ ਔਖਾ ਲੱਗਦਾ ਹੈ, ਉਸ ਨੂੰ ਤੁਸੀਂ ਘੱਟੋ ਘੱਟ ਦੋ ਘੰਟੇ ਦੇਵੋ, ਘੱਟੋ ਘੱਟ ਦੋ ਘੰਟੇ ਦੇਵੋ। ਫਿਰ ਜਿਹੜਾ ਉਸ ਤੋਂ ਸੈਕਿੰਡ ਨੰਬਰ ਤੇ ਤੁਹਾਡਾ ਸਬਜੈਕਟ ਹੈ, ਕਿ ਤੁਹਾਡਾ ਸਬਜੈਕਟ ਇਹ ਥੋੜ੍ਹਾ ਜਿਹਾ ਉਸ ਤੋਂ ਘੱਟ ਆਉਂਦਾ ਹੈ, ਸੈਕਿੰਡ ਨੰਬਰ ਤੇ ਉਹ ਸਬਜੈਕਟ ਚੱਕੋ, ਉਸ ਨੂੰ ਤੁਸੀਂ ਡੇਢ ਘੰਟਾ ਦੇਵੋ, ਠੀਕ ਹੈ? ਵਿੱਚ ਵਿੱਚ ਤੁਸੀਂ ਰਿਲੈਕਸੇਸ਼ਨ ਲਈ, ਠੀਕ ਹੈ, ਥੋੜ੍ਹਾ ਬਹੁਤ ਮੋਬਾਈਲ ਦੇਖ ਸਕਦੇ ਹੋ, ਤਾਂ ਮੋਬਾਈਲ ਤੋਂ ਵੱਧ ਤੋਂ ਵੱਧ ਦੂਰ ਰਹੋ, ਠੀਕ ਹੈ? ਜੇ ਤੁਸੀਂ ਸਟੱਡੀ ਪਰਪਸ ਲਈ ਚੱਕਣਾ ਹੈ ਤਾਂ ਚੱਕ ਸਕਦੇ ਹੋ, ਅਦਰਵਾਈਜ਼ ਮੋਬਾਈਲ ਤੇ ਰੀਲਾਂ ਦੇ ਵਿੱਚ ਨਾ ਪਾਓ, ਗੇਮਸ ਦੇ ਵਿੱਚ ਨਾ ਪਾਓ, ਕਿਉਂਕਿ ਜਦੋਂ ਤੁਸੀਂ ਕੋਈ ਗੇਮਸ ਖੇਲਣ ਲੱਗ ਜਾਂਦੇ ਹੋ, ਰੀਲਸ ਦੇ ਵਿੱਚ ਚਲੇ ਜਾਂਦੇ ਹੋ, ਤਾਂ ਤੁਸੀਂ ਕੀ ਕਰਦੇ ਹੋ, ਤੁਹਾਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਟਾਈਮ ਕਿੰਨਾ ਖਤਮ ਹੋ ਗਿਆ, ਠੀਕ ਹੈ? ਤਾਂ ਤੁਸੀਂ ਫੋਨ ਤੋਂ ਦੂਰ ਰਹਿਣਾ ਹੈ। ਜਿਹੜਾ ਔਖਾ ਸਬਜੈਕਟ ਹੈ ਉਸਨੂੰ ਤੁਸੀਂ ਦੋ ਘੰਟੇ ਦੇਣੇ ਹੈ। ਜਿਹੜਾ ਤੁਹਾਨੂੰ ਸੈਕਿੰਡ ਨੰਬਰ ਤੇ ਲੱਗਦਾ ਹੈ, ਤੁਸੀਂ ਆਪਣੀ ਪ੍ਰਾਇਓਰਟੀ ਦੇ ਵਾਈਜ਼ ਬਣਾਓਗੇ, ਠੀਕ ਹੈ, ਤੁਸੀਂ ਉਸਨੂੰ ਡੇਢ ਘੰਟਾ ਦੇਣਾ ਹੈ। ਫਿਰ ਜਿਵੇਂ ਜਿਵੇਂ ਸੌਖੇ ਲੱਗਦੇ ਆ, ਉਸ ਤਰ੍ਹਾਂ ਤੁਸੀਂ ਉਸਨੂੰ ਟਾਈਮ ਨੂੰ ਡਿਵੀਜ਼ਨ ਲੱਗਿਆ। ਘੱਟੋ ਘੱਟ ਤੁਸੀਂ ਦਸ ਤੋਂ ਗਿਆਰਾਂ ਜਾਂ ਦਸ ਤੋਂ ਬਾਰਾਂ ਘੰਟੇ ਤੁਸੀਂ ਆਪਣੀ ਸਟੱਡੀ ਨੂੰ ਦੇਣੇ ਹੀ ਦੇਣੇ ਹੈ, ਠੀਕ ਹੈ? ਉਸਦੇ ਵਿੱਚ ਅੱਧਾ ਘੰਟਾ ਆਪਣੀ ਰਿਲੈਕਸੇਸ਼ਨ ਲਈ ਰੱਖੋ ਵਿੱਚ ਵਿੱਚ ਦੀ। ਮੰਨ ਲਓ ਇੱਕ ਸਬਜੈਕਟ ਕਰ ਲਿਆ ਤੁਸੀਂ, ਨਾਲ ਦੀ ਨਾਲ ਦੂਜਾ ਸਬਜੈਕਟ ਨਹੀਂ ਕਰੋਗੇ, ਠੀਕ ਹੈ? ਤੁਸੀਂ ਵਿੱਚ ਦੀ ਰਿਲੈਕਸੇਸ਼ਨ ਵੀ ਲਓਗੇ, ਠੀਕ ਹੈ? ਵਿੱਚ ਦੀ ਰਿਲੈਕਸੇਸ਼ਨ ਕਰਕੇ ਦਸ ਜਾਂ ਪੰਦਰਾਂ ਮਿੰਟ ਦੀ ਬ੍ਰੇਕ ਲੈ ਕੇ, ਠੀਕ ਹੈ, ਫਿਰ ਤੁਸੀਂ ਦੂਸਰਾ ਸਬਜੈਕਟ ਸ਼ੁਰੂ ਕਰੋਗੇ। ਇੰਨੇ ਵਿੱਚ ਤੁਹਾਡਾ ਜਿਹੜਾ ਮਾਈਂਡ ਹੈ ਫਰੈਸ਼ ਹੋ ਜਾਏਗਾ ਤੇ ਤੁਸੀਂ ਦੂਸਰੇ ਸਬਜੈਕਟ ਨੂੰ ਵੀ ਵਧੀਆ ਢੰਗ ਨਾਲ ਕਰ ਸਕੋਗੇ। ਇਸ ਤਰ੍ਹਾਂ ਤੁਸੀਂ ਮਤਲਬ ਸਬਜੈਕਟ ਨੂੰ ਕਰਦੇ ਜਾਣੇ ਨੇ, ਠੀਕ ਹੈ? ਤੇ ਇਸ ਤਰ੍ਹਾਂ ਤੁਹਾਡੇ ਵਧੀਆ ਨੰਬਰ ਆ ਸਕਦੇ ਨੇ। ਤੇ ਇੱਕ ਫਾਈਨਲ ਐਗਜ਼ਾਮ ਲਈ ਕੀ ਹੈ, ਜਦੋਂ ਤੁਸੀਂ ਤਿਆਰੀ ਕਰ ਰਹੇ ਹੋ, ਨਾਲ ਨਾਲ ਸ਼ੋਰਟ ਨੋਟਸ ਬਣਾਉਂਦੇ ਜਾਓ। ਸ਼ੋਰਟਸ ਨੋਟਸ ਕੀ ਹੁੰਦਾ ਹੈ? ਜੋ ਆਪਣੇ ਮੇਨ ਪੁਆਇੰਟਸ ਹੁੰਦੇ ਨੇ, ਹੈਡਿੰਗਸ ਹੁੰਦੇ ਨੇ, ਉਹਨਾਂ ਨੂੰ ਲਿਖ ਲਓ, ਕੁਐਸਚਨ ਲਿਖ ਲਓ ਪਹਿਲਾਂ। ਉਸਦੇ ਵਿੱਚ ਡਿਟੇਲ ਵਿੱਚ ਲਿਖਣ ਉਸ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ। ਉਸਦੇ ਵਿੱਚ ਕੀ ਕਰਨਾ ਹੈ, ਤੁਸੀਂ ਮੇਨ ਮੇਨ ਉਸਦੇ ਪੁਆਇੰਟਸ ਲਿਖ ਲਓ, ਇੱਕ, ਦੋ, ਤਿੰਨ, ਚਾਰ ਮੇਨ ਹੈਡਿੰਗਸ ਬਣਾ ਕੇ ਲਿਖ ਲਓ ਕਿ ਫਾਈਨਲ ਐਗਜ਼ਾਮ ਜਦੋਂ ਤੁਹਾਡਾ ਸਟਾਰਟ ਹੈ, ਇੱਕ ਰਾਤ ਪਹਿਲਾਂ ਤੁਸੀਂ ਉਸਨੂੰ ਰਿਵੀਜ਼ਨ ਕਰ ਲਓ। ਹੋ ਹੀ ਨਹੀਂ ਸਕਦਾ ਕਿ ਤੁਸੀਂ ਕੋਈ ਪੁਆਇੰਟ ਪੇਪਰ ਦੇ ਵਿੱਚ ਭੁੱਲ ਜਾਓ, ਕੋਈ ਵਿਆਖਿਆ ਉਸਦੀ ਭੁੱਲ ਜਾਓ, ਤੁਹਾਡਾ ਕੋਈ ਨੰਬਰ ਕੱਟ ਹੋ ਜਾਏ। ਇਹ ਸਟ੍ਰੈਟਜੀ ਮੈਂਨੇ ਖੁਦ ਅਪਣਾਈ ਹੋਈ ਹੈ, ਮੇਰੇ ਨਾਲ ਹੋਈ ਹੋਈ ਹੈ। ਐਮ ਬੀ ਏ ਦੇ ਥਰਡ ਸਮੈਸਟਰ ਦੇ ਵਿੱਚ ਸਾਡਾ ਮਾਰਕੀਟਿੰਗ ਦਾ ਐਗਜ਼ਾਮ ਸੀ।
ਠੀਕ ਹੈ, ਸਾਨੂੰ ਫਾਈਨਲ ਐਗਜ਼ਾਮ ਲਈ ਸਿਰਫ ਤਿੰਨ ਹੌਲੀਡੇਜ਼ ਸੀਗੀਆਂ ਤੇ ਮੈਨੇ ਸਿਲੇਬਸ ਨੂੰ ਟੱਚ ਵੀ ਨਹੀਂ ਕੀਤਾ ਹੋਇਆ ਸੀ ਖਾਸ, ਬਸ ਜਸਟ ਇੱਕ ਗੋ ਥਰੂ ਕੀਤਾ ਹੋਇਆ ਸੀ, ਠੀਕ ਹੈ। ਫਿਰ ਮੈਨੇ ਕੀ ਕੀਤਾ, ਰਾਤਾਂ ਨੂੰ ਜਾਗ ਕੇ ਪੜ੍ਹ ਕੇ, ਠੀਕ ਹੈ, ਉਹਨਾਂ ਦੇ ਸ਼ੋਰਟ ਨੋਟਸ ਪ੍ਰਿਪੇਅਰ ਕਰ ਲਏ। ਤਾਂ ਇੱਕ ਰਾਤ ਪਹਿਲਾਂ ਮੈਂ ਉਹ ਸ਼ੋਰਟਸ ਨੋਟਸ ਪੜ੍ਹ ਗਈ, ਤਾਂ ਮੈਨੂੰ ਮਾਰਕੀਟਿੰਗ ਦੇ ਪੇਪਰ ਦੇ ਵਿੱਚੋਂ ਅੱਸੀ ਦੇ ਵਿੱਚੋਂ ਪਚੱਤਰ ਮਾਰਕਸ ਆਏ ਸਟੂਡੈਂਟ, ਸਿਰਫ ਤਿੰਨ ਦਿਨ ਦੀ ਸਟੱਡੀ ਨਾਲ। ਤਾਂ ਤੁਸੀਂ ਦੇਖੋ, ਤੁਹਾਡੇ ਕੋਲ ਤਾਂ ਪੂਰਾ ਵਨ ਵੀਕ ਹੈ। ਜੇ ਮੈਂ ਤਿੰਨ ਦਿਨਾਂ ਦੇ ਵਿੱਚ ਅੱਸੀ ਦੇ ਵਿੱਚੋਂ ਪਚੱਤਰ ਮਾਰਕਸ ਲੈ ਕੇ ਆ ਸਕਦੀ ਹਾਂ, ਤਾਂ ਤੁਹਾਡਾ ਹਫਤੇ ਦੇ ਵਿੱਚ ਤੁਸੀਂ ਕਿੰਨੀ ਵਧੀਆ ਤਿਆਰੀ ਕਰ ਸਕਦੇ ਹੋ। ਤੁਹਾਡੇ ਕੋਲ ਤਾਂ ਟਾਈਮ ਮੇਰੇ ਨਾਲੋਂ ਵੱਧ ਹੈ ਬੇਟੇ, ਤੁਸੀਂ ਹੋਰ ਵਧੀਆ ਫਾਈਨਲ ਬਹੁਤ ਵਧੀਆ ਤਿਆਰੀ ਕਰ ਸਕਦੇ ਹੋ, ਠੀਕ ਹੈ। ਸੱਤ ਡੇ ਦੇ ਵਿੱਚ ਜਿਵੇਂ ਪਹਿਲਾਂ ਦੋ ਘੰਟੇ, ਡੇਢ ਘੰਟਾ, ਠੀਕ ਹੈ। ਹੁਣ ਜਦੋਂ ਆਪਣਾ ਮੰਨ ਲਓ ਫਸਟ ਪੇਪਰ ਦੀ ਤਿਆਰੀ ਕਰਨੀ ਹੈ ਤੁਸੀਂ, ਠੀਕ ਹੈ, ਉਸ ਦਾ ਚੈਪਟਰ ਡਿਵੀਜ਼ਨ ਕਰ ਲਓ। ਮੰਨ ਲਓ ਕਿਸੇ ਵਿਸ਼ੇ ਦੇ ਦਸ ਚੈਪਟਰ ਹੈ, ਤਾਂ ਪਹਿਲੇ ਦੇ ਪਹਿਲੇ ਦਿਨ ਮੈਨੇ ਇੰਨੇ ਚੈਪਟਰ ਕੰਪਲੀਟ ਕਰਨੇ ਹੀ ਕਰਨੇ ਨੇ, ਦੂਜੇ ਦਿਨ ਇੰਨੇ ਚੈਪਟਰ ਕੰਪਲੀਟ ਕਰਨੇ ਨੇ। ਮੰਨ ਲਓ ਦਸ ਚੈਪਟਰ ਹੈ, ਤਾਂ ਪਹਿਲੇ ਦਿਨ ਤੁਸੀਂ ਤਿੰਨ ਚੈਪਟਰ ਕੰਪਲੀਟ ਕਰਨੇ ਨੇ, ਠੀਕ ਹੈ। ਦੂਜੇ ਦਿਨ ਤੁਸੀਂ ਚਾਰ ਚੈਪਟਰ ਕੰਪਲੀਟ ਕਰੋਗੇ, ਚਾਰ ਤੇ ਤਿੰਨ ਸੱਤ ਹੋ ਗਏ, ਤਾਂ ਲਾਸਟ ਡੇ ਤੁਸੀਂ ਤਿੰਨ ਚੈਪਟਰ ਕੰਪਲੀਟ ਕਰੋਗੇ, ਠੀਕ ਹੈ। ਸ਼ਾਮ ਨੂੰ ਜਦੋਂ ਪੇਪਰ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਤੁਸੀਂ ਕੀ ਕਰਨਾ, ਸ਼ੋਰਟ ਨੋਟਸ ਬਣਾ ਲੈਣੇ ਨੇ। ਜੋ ਤੁਸੀਂ ਇਹਨਾਂ ਐਗਜ਼ਾਮ ਇਹਨਾਂ ਤਿੰਨ ਚੈਪਟਰਾਂ ਦੀ ਤਿਆਰੀ ਕਰ ਰਹੇ ਹੋ, ਤਿੰਨ ਚਾਰ ਤਿੰਨ ਦੀ ਤਿਆਰੀ ਕਰ ਰਹੇ ਹੋ, ਤਾਂ ਨਾਲ ਨਾਲ ਤੁਸੀਂ ਇਹਨਾਂ ਦੇ ਸ਼ੋਰਟ ਨੋਟਸ ਵੀ ਪ੍ਰਪੇਅਰ ਕਰ ਲੈਣੇ ਨੇ। ਤੇ ਐਂਡ ਟਾਈਮ, ਠੀਕ ਹੈ, ਤੁਹਾਡਾ ਟਾਈਮ ਪੇਪਰ ਦਾ ਗਿਆਰਾਂ ਕੁ ਵਜੇ ਹੈ ਫਾਈਨਲ ਦਾ, ਠੀਕ ਹੈ। ਤਾਂ ਤੁਸੀਂ ਸਵੇਰੇ ਉੱਠ ਕੇ ਕੀ ਕਰਨਾ ਹੈ? ਸਵੇਰੇ ਜਲਦੀ ਉੱਠਣਾ ਹੈ, ਫਰੈਸ਼ ਹੋ ਕੇ ਆਪਣੇ ਗੁਰੂ ਜੀ ਨੂੰ ਧਿਆਣਾ ਹੈ, ਜਿਸ ਨੂੰ ਤੁਸੀਂ ਮੰਨਦੇ ਹੋ, ਠੀਕ ਹੈ। ਜੇ ਤੁਸੀਂ ਕਿਸੇ 'ਚ ਨਹੀਂ ਵਿਸ਼ਵਾਸ ਕਰਦੇ, ਸਭ ਤੋਂ ਪਹਿਲਾਂ ਤਾਂ ਮੇਰੀ ਰਾਏ ਤਾਂ ਇਹ ਹੈ ਕਿ ਆਪਣੇ ਪੇਰੈਂਟਸ ਨੂੰ ਧਿਆਓ, ਕਿਉਂਕਿ ਆਪਣੇ ਸਭ ਤੋਂ ਵੱਡੇ ਗੁਰੂ ਆਪਣੇ ਪੇਰੈਂਟਸ ਹੀ ਨੇ, ਮਾਂ-ਬਾਪ ਹੀ ਨੇ, ਜਿਨ੍ਹਾਂ ਨੇ ਆਪਾਂ ਨੂੰ ਇਸ ਦੁਨੀਆ ਦੇ ਵਿੱਚ ਲਿਆਂਦਾ, ਠੀਕ ਹੈ। ਉਹਨਾਂ ਨੂੰ ਧਿਆ ਕੇ, ਉਹਨਾਂ ਨੂੰ ਮਨ ਦੇ ਵਿੱਚ ਉਹਨਾਂ ਬਾਰੇ ਸੋਚ ਕੇ ਤੁਸੀਂ ਉਹ ਸ਼ੋਰਟ ਨੋਟਸ ਦੀ ਤਿਆਰੀ ਕਰਨੀ ਹੈ। ਤਾਂ ਤੁਹਾਡਾ ਜਿਹੜਾ ਪੇਪਰ ਹੈ, ਚਾਹੇ ਵਨ ਮਾਰਕਸ ਦੇ ਕੁਐਸਚਨ ਹੈ, ਚਾਹੇ ਲੌਂਗ ਕੁਐਸਚਨ ਹੈ, ਚਾਹੇ ਤੁਹਾਡੇ ਥ੍ਰੀ ਮਾਰਕਸ ਦੇ ਕੁਐਸਚਨ ਹੈ, ਮੀਡੀਅਮ ਕੁਐਸਚਨ ਹੈ, ਤਾਂ ਤੁਸੀਂ ਉਹ ਵਧੀਆ ਢੰਗ ਨਾਲ ਅਟੈਂਪਟ ਕਰ ਪਾਓਗੇ। ਹੋ ਹੀ ਨਹੀਂ ਸਕਦਾ ਕਿ ਤੁਸੀਂ ਮੈਰਿਟ ਤੋਂ ਪਿੱਛੇ ਰਹਿ ਜਾਓ। ਤੁਹਾਡੇ ਅੱਸੀ ਟੂ ਨੱਬੇ ਪਰਸੈਂਟ ਹਰ ਹਾਲਤ ਦੇ ਵਿੱਚ ਸਟ੍ਰੈਟਜੀ ਨਾਲ ਨੰਬਰ ਆਉਣਗੇ ਹੀ ਹੋਣਗੇ, ਠੀਕ ਹੈ। ਹੁਣ ਜੇ ਮੈਂ ਕਰਵਾ ਰਹੀ ਹਾਂ, ਦੱਸ ਰਹੀ ਹਾਂ ਵੋਕੇਸ਼ਨਲ ਦੇ ਬੱਚਿਆਂ ਵਾਸਤੇ, ਜਿਵੇਂ ਉਹਨਾਂ ਦੇ ਵੋਕੇਸ਼ਨਲ ਦੇ ਪੇਪਰ ਹੈ, ਥਿਉਰੀ ਦਾ ਜਿਹੜਾ ਪੇਪਰ ਹੈ ਤੀਹ ਮਾਰਕਸ ਦਾ ਆਉਂਦਾ ਹੈ, ਕੀ ਜ਼ਿਆਦਾ ਤੀਹ ਮਾਰਕਸ ਆਉਂਦਾ ਹੈ। ਤਾਂ ਉਹਨਾਂ ਨੇ ਕੀ ਕਰਨਾ, ਜਿਵੇਂ ਬਾਕੀ ਸਬਜੈਕਟਾਂ ਦੇ ਵੀ ਇੱਕ, ਤਿੰਨ, ਪੰਜ, ਸਾਡੀ ਵੋਕੇਸ਼ਨਲ ਵਾਲੇ ਦੀ ਡਿਵੀਜ਼ਨ ਤਾਂ ਇੱਕ, ਤਿੰਨ, ਪੰਜ ਮਾਰਕਸ ਦੀ ਹੈ, ਬਾਕੀਆਂ ਦੀ ਅਲੱਗ-ਅਲੱਗ ਹੋ ਸਕਦੀ ਹੈ। ਤਾਂ ਜਦੋਂ ਤੁਸੀਂ ਕੁਐਸਚਨ ਕਰਨਾ, ਨਾਲ ਇਹ ਵੀ ਬਣਾ ਲੈਣਾ ਕਿ ਇੰਪੋਰਟੈਂਟ ਕੁਐਸਚਨ ਕਿਹੜੇ ਨੇ, ਠੀਕ ਹੈ। ਤੁਸੀਂ ਆਪਣੇ ਟੀਚਰਸ ਤੋਂ ਪੁੱਛ ਸਕਦੇ ਹੋ ਇੰਪੋਰਟੈਂਟ ਕੁਐਸਚਨ ਹੈ, ਪਹਿਲਾਂ ਉਹਨਾਂ ਨੂੰ ਪ੍ਰੈਫਰੈਂਸ ਦਿਓ ਕਿ ਇੰਪੋਰਟੈਂਟ ਕੁਐਸਚਨ ਮੋਸਟਲੀ ਉਹਦੇ ਵਿੱਚੋਂ ਪੇਪਰ ਜਿਹੜਾ ਤੁਹਾਡਾ ਟੀਚਰ ਦਾ ਐਕਸਪੀਰੀਅੰਸ ਹੈ ਉਹ ਘੱਟ ਨਹੀਂ ਹੁੰਦਾ, ਉਹ ਮੋਸਟਲੀ ਸਮਝ ਆ ਜਾਂਦਾ ਹੁੰਦਾ, ਉਹੀ ਰਿਪੀਟ ਹੋ ਜਾਂਦੇ ਹੁੰਦੇ ਨੇ, ਕੁਝ ਨਵੇਂ ਵੀ ਐਡ ਹੋ ਜਾਂਦੇ ਆ, ਉਹ ਰਿਪੀਟ ਮੋਸਟਲੀ ਹੋ ਜਾਂਦੇ ਨੇ ਐਗਜ਼ਾਮ, ਠੀਕ ਹੈ।
ਤਾਂ ਤੁਸੀਂ ਉਹਨਾਂ ਦੀ ਤਿਆਰੀ ਕਰਨੀ ਹੈ। ਹੁਣ ਜਿਵੇਂ ਵੋਕੇਸ਼ਨਲ ਦੇ ਨੇ, ਠੀਕ ਹੈ, ਤੀਹ ਮਾਰਕਸ ਦੀ ਥਿਉਰੀ ਆਉਂਦੀ ਹੈ, ਇੱਕ ਤਿੰਨ ਪੰਜ ਦੀ ਮਾਰਕਸ ਦੇ ਕੁਐਸਚਨ ਆਉਂਦੇ ਆ, ਤਾਂ ਤੁਸੀਂ ਉਹਨਾਂ ਦੀ ਤਿਆਰੀ ਕਿਵੇਂ ਕਰਨੀ ਹੈ? ਸਭ ਤੋਂ ਪਹਿਲਾਂ ਤੁਸੀਂ ਤਿੰਨ ਮਾਰਕਸ ਦੇ ਕੁਐਸਚਨ ਕਰਨੇ ਆ। ਕਿਉਂ? ਤਿੰਨ ਮਾਰਕਸ ਦੇ ਨਾਲ ਕੀ ਹੁੰਦਾ ਰਾਜੇ, ਉਹਦੇ ਵਿੱਚੋਂ ਇੱਕ ਮਾਰਕਸ ਦੇ ਕੁਐਸਚਨ ਵੀ ਨਿਕਲ ਜਾਂਦੇ ਨੇ। ਜੇ ਮੰਨ ਲਓ ਇੱਕ ਮਾਰਕਸ ਦਾ ਕੁਐਸਚਨ ਆ ਗਿਆ ਤਿੰਨ ਮਾਰਕਸ ਵਾਲੇ ਦੇ ਵਿੱਚੋਂ, ਉਹਦੇ ਵਿੱਚੋਂ ਤੁਸੀਂ ਵਰਡਿੰਗ ਕੱਢ ਕੇ ਇੱਕ ਮਾਰਕਸ ਦਾ ਅਟੈਂਪਟ ਕਰ ਸਕਦੇ ਹੋ। ਜੇ ਉਹੀ ਕੁਐਸਚਨ ਪੰਜ ਮਾਰਕਸ ਦੇ ਵਿੱਚ ਆ ਗਿਆ, ਤਾਂ ਤੁਸੀਂ ਕਮ ਸੇ ਕਮ ਉਹਨੂੰ ਤਿੰਨ ਮਾਰਕਸ ਦਾ ਤਾਂ ਅਟੈਂਪਟ ਕਰ ਹੀ ਸਕਦੇ ਹੋ। ਜੇ ਤੁਸੀਂ ਉਸਨੂੰ ਤਿੰਨ ਮਾਰਕਸ ਦਾ ਅਟੈਂਪਟ ਕਰੋਗੇ, ਤੁਹਾਡੇ ਤਿੰਨ ਮਾਰਕਸ ਦਾ ਪੰਜ ਦੇ ਵਿੱਚੋਂ ਆ ਹੀ ਗਏ। ਜੇ ਇਕੱਲਾ ਪੰਜ ਮਾਰਕਸ ਦੇ ਵਿੱਚੋਂ ਅਟੈਂਪਟ ਕਰਦੇ ਹੋ ਤਿੰਨ ਮਾਰਕਸ ਦਾ, ਠੀਕ ਹੈ, ਪੰਜ ਮਾਰਕਸ ਦਾ ਤੁਹਾਨੂੰ ਓਵਰ ਲੱਗਦਾ ਹੈ ਕਿ ਵੱਡਾ ਕੁਐਸਚਨ ਹੈ, ਤੁਹਾਨੂੰ ਯਾਦ ਕਰਨਾ ਔਖਾ ਹੈ, ਤਾਂ ਹੀ ਤੁਹਾਨੂੰ ਮੈਂ ਤਿੰਨ ਮਾਰਕਸ ਦੇ ਕੁਐਸਚਨ ਕਿਹਾ ਹੈ, ਠੀਕ ਹੈ। ਵੱਡੇ ਕੁਐਸਚਨ ਬੱਚੇ ਦੇਖ ਕੇ ਘਬਰਾ ਜਾਂਦੇ ਆ, ਤਾਂ ਉਸਨੂੰ ਘਬਰਾਉਣਾ ਨਹੀਂ ਹੈ, ਸਟ੍ਰੈਟਜੀ ਅਨੁਸਾਰ ਤਿਆਰੀ ਕਰਨੀ ਹੈ, ਠੀਕ ਹੈ। ਫਿਰ ਤਿੰਨ ਤੋਂ ਬਾਅਦ ਤੁਸੀਂ ਇੱਕ ਮਾਰਕਸ ਦੀ ਤਿਆਰੀ, ਐਂਡ ਦੇ ਵਿੱਚ ਤੁਸੀਂ ਪੰਜ ਮਾਰਕਸ ਦੇ ਕੁਐਸਚਨ ਦੀ ਤਿਆਰੀ ਕਰੋਗੇ, ਤਾਂ ਜੋ ਤੁਹਾਡੇ ਫਾਈਨਲ ਮਾਰਕਸ ਦੇ ਵਿੱਚ, ਫਾਈਨਲ ਪੇਪਰਾਂ ਦੇ ਵਿੱਚ ਵਧੀਆ ਤੋਂ ਵਧੀਆ ਨੰਬਰ ਆ ਸਕਣ ਤੇ ਤੁਸੀਂ ਅੱਛੇ ਨੰਬਰ ਲੈ ਸਕੋ। ਸਿਰਫ ਪਾਸ ਹੋਣਾ ਤੁਹਾਡਾ ਮਕਸਦ ਨਹੀਂ ਹੋਣਾ ਚਾਹੀਦਾ, ਤੁਹਾਡਾ ਮਕਸਦ ਹੋਣਾ ਚਾਹੀਦਾ ਅਸੀਂ ਇੰਨੀ ਪਰਸੈਂਟੇਜ ਲੈਣੀ ਆ, ਅੱਸੀ ਲੈਣੀ ਆ, ਪਚਾਸੀ ਲੈਣੀ ਆ, ਨੱਬੇ ਲੈਣੀ ਜਾਂ ਮੈਰਿਟ ਦੇ ਵਿੱਚ ਆਉਣਾ। ਤੁਹਾਡਾ ਏਮ ਇਹ ਹੋਣਾ ਚਾਹੀਦਾ ਹੈ। ਤੁਹਾਡਾ ਏਮ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਸਿਰਫ ਪਾਸ ਹੋਣਾ ਹੈ। ਪਾਸ ਹੋਣ ਲਈ ਤਾਂ ਕੋਈ ਸਟ੍ਰੈਟਜੀ ਖਾਸ ਜ਼ਰੂਰਤ ਨਹੀਂ ਹੈ, ਪਰ ਜੇ ਤੁਸੀਂ ਟੋਪ ਕਰਨਾ ਹੈ, ਟੋਪ ਕਰਨ ਲਈ ਸਟ੍ਰੈਟਜੀ ਜ਼ਰੂਰਤ ਹੈ, ਠੀਕ ਹੈ। ਸਟ੍ਰੈਟਜੀ ਨੂੰ ਬਣਾਓ ਆਪਣਾ, ਹੁਣੇ ਚੱਕ ਕੇ ਪੈਨ ਪੈਨਸਿਲ ਚੱਕੋ ਤੇ ਟਾਈਮ ਟੇਬਲ ਬਣਾਓ, ਕਿਸ ਸਬਜੈਕਟ ਨੂੰ, ਕਿਹੜਾ ਸਬਜੈਕਟ ਮੈਨੂੰ ਔਖਾ ਲੱਗਦਾ ਹੈ ਤਾਂ ਉਸਨੂੰ ਮੈਂ ਦੋ ਘੰਟੇ ਦੇਣੇ ਨੇ ਦਿਨ ਦਾ, ਕਿਹੜੇ ਦੋ ਘੰਟੇ ਮੈਂ ਉਸ ਸਬਜੈਕਟ ਨੂੰ ਦਿੰਦੀ ਹਾਂ, ਦੇਣੇ ਨੇ। ਫਿਰ ਬਣਾਓ ਕਿ ਇਸ ਤੋਂ ਬਾਅਦ ਮੇਰਾ ਸੈਕਿੰਡ ਪ੍ਰਾਇਓਰਟੀ ਤੇ ਕਿਹੜਾ ਸਬਜੈਕਟ ਹੈ, ਤਾਂ ਉਸ ਸਬਜੈਕਟ ਨੂੰ ਤੁਸੀਂ ਦੇਣੇ ਨੇ, ਠੀਕ ਹੈ। ਉਸੇ ਟਾਈਮ ਲਾਓ, ਉਹਨੂੰ ਪੜ੍ਹੋ, ਵੱਧ ਤੋਂ ਵੱਧ ਲਿਖ ਕੇ ਦੇਖਣ ਦੀ ਕੋਸ਼ਿਸ਼ ਕਰੋ। ਜਿੰਨਾ ਤੁਸੀਂ ਲਿਖੋਗੇ ਰਾਜੇ, ਓਨਾ ਤੁਹਾਡੇ ਦਿਮਾਗ ਦੇ ਵਿੱਚ ਛਪ ਜਾਏਗਾ। ਕਹਿੰਦੇ ਆ ਜਦੋਂ ਆਪਾਂ ਲਿਖੀ ਜਾਂਦੇ ਹਾਂ, ਲਿਖੀ ਜਾਂਦੇ ਹਾਂ, ਇਕੱਲਾ ਪੜ੍ਹਦੇ ਹਾਂ, ਪੜ੍ਹਨ ਨਾਲ ਆਪਣੇ ਅੱਧਾ ਦਿਮਾਗ ਦੇ ਵਿੱਚ ਰਹਿੰਦਾ। ਜਦੋਂ ਆਪਾਂ ਲਿਖਦੇ ਹਾਂ, ਆਪਣਾ ਸੱਠ ਤੋਂ ਸੱਤਰ ਪਰਸੈਂਟ ਆਪਣੇ ਮਾਈਂਡ ਦੇ ਵਿੱਚ ਰਹਿੰਦਾ, ਤੀਹ ਪਰਸੈਂਟ ਹੀ ਹੈ ਜੋ ਥੋੜ੍ਹਾ ਬਹੁਤ ਇੱਧਰ ਉੱਧਰ ਹੋ ਜਾਂਦਾ। ਉਹ ਵੀ ਨਹੀਂ ਹੁੰਦਾ ਜੇ ਤੁਸੀਂ ਉਸਨੂੰ ਦੋ ਜਾਂ ਤਿੰਨ ਵਾਰ ਲਿਖਦੇ ਹੋ, ਤਾਂ ਉਹ ਹੰਡਰਡ ਪਰਸੈਂਟ ਤੁਹਾਡੇ ਮਾਈਂਡ ਦੇ ਵਿੱਚ ਸੈਟਅਪ ਹੋ ਜਾਂਦਾ ਹੈ। ਦੇਖ ਕੇ ਨਹੀਂ ਲਿਖਣਾ, ਯਾਦ ਕਰਕੇ ਲਿਖਣਾ ਹੈ, ਥੋੜ੍ਹਾ ਥੋੜ੍ਹਾ ਯਾਦ ਕਰਕੇ ਲਿਖਣਾ ਹੈ। ਇਸ ਤਰ੍ਹਾਂ ਤੁਸੀਂ ਆਪਣੇ ਫਾਈਨਲ ਪੇਪਰ ਦੀ ਜਿਹੜੀ ਤਿਆਰੀ ਹੈ ਬਹੁਤ ਵਧੀਆ ਢੰਗ ਨਾਲ ਕਰ ਸਕਦੇ ਹੋ, ਠੀਕ ਹੈ। ਲੈਸਨ ਨੂੰ ਡਿਵੀਜ਼ੀਬਲ ਬਣਾ ਲਓ ਕਿ ਇੰਨਾ ਟਾਈਮ ਟੇਬਲ ਬਣਾ ਕੇ ਤੁਸੀਂ, ਠੀਕ ਹੈ, ਉਸ ਉੱਤੇ ਟਿਕ ਲਗਾਉਂਦੇ ਜਾਓ ਰੋਜ਼। ਮੰਨ ਲਓ ਮੰਡੇ ਸੰਡੇ ਤੁਸੀਂ ਬਣਾ ਲਿਆ, ਠੀਕ ਹੈ, ਇੱਕ ਪੈਟਰਨ ਬਣਾ ਲਿਆ, ਫਿਰ ਤੁਸੀਂ ਉਸਦੇ ਵਿੱਚ ਕੀ ਕਰਨਾ ਹੈ, ਇੱਕ ਟਿਕ ਲਗਾਉਂਦੇ ਜਾਣਾ ਹੈ ਕਿ ਮੈਨੇ ਮੰਡੇ ਨੂੰ ਇਹ ਚੈਪਟਰ ਕਰ ਲਿਆ ਜਾਂ ਨਹੀਂ, ਜਾਂ ਕਿੰਨਾ ਲੈਫਟ ਰਹਿ ਗਿਆ, ਉਹ ਤੁਸੀਂ ਆਪਣਾ ਨੋਟ ਕਰਦੇ ਜਾਣਾ। ਤੁਸੀਂ ਆਪਣਾ ਐਨਾਲਾਈਜ਼ ਖੁਦ ਕਰੋਗੇ, ਤੁਸੀਂ ਆਪਣਾ ਐਨਾਲਾਈਜ਼ ਖੁਦ ਕਰੋਗੇ। ਤੇ ਪੇਰੈਂਟਸ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਉਹ ਵੀ ਬੱਚਿਆਂ ਦੀ ਹੈਲਪ ਕਰਨ, ਉਹ ਉਹਨਾਂ ਨੂੰ ਬੱਚਿਆਂ ਨੂੰ ਡਿਸਟਰਬ ਨਾ ਕਰਨ, ਉਹਨਾਂ ਲਈ ਇੱਕ ਸ਼ਾਂਤੀ ਵਾਲਾ ਮਾਹੌਲ ਬਣਾਉਣ ਤਾਂ ਜੋ ਉਹ ਵਧੀਆ ਢੰਗ ਨਾਲ ਤਿਆਰੀ ਕਰ ਸਕਣ। ਮੈਂ ਤੁਹਾਨੂੰ ਇੱਕ ਦਿਖਾ ਰਹੀ ਹਾਂ ਸਟੂਡੈਂਟਸ ਕਿ ਕਿਸ ਤਰ੍ਹਾਂ ਤੁਸੀਂ ਉਸ ਨੂੰ ਆਪਣਾ ਫੋਲੋ ਕਰਨਾ ਹੈ। ਮੰਨ ਲਓ ਆਪਾਂ ਨੇ ਮੰਡੇ, ਟਿਊਜ਼ਡੇ, ਵੈਨਸਡੇ, ਠੀਕ ਹੈ, ਇਸ ਦੇ ਵਿੱਚ ਆਪਾਂ ਨੇ ਉਹ ਬਣਾ ਲਿਆ, ਠੀਕ ਹੈ। ਤੁਸੀਂ ਮੰਨ ਲਓ ਆਪਾਂ ਨੇ ਫਿਜ਼ਿਕਸ ਲਿਖ ਲਿਆ, ਫਿਰ ਕੈਮਿਸਟਰੀ ਲਿਖ ਲਿਆ। ਮੰਨ ਲਓ ਇਸ ਤਰ੍ਹਾਂ ਤੁਸੀਂ ਮਤਲਬ ਆਪਣਾ ਜੋ ਪੇਜ ਹੈ ਬਣਾ ਲੈਣਾ ਹੈ, ਠੀਕ ਹੈ ਸਟੂਡੈਂਟਸ। ਇਸ ਦੇ ਵਿੱਚ ਫਿਰ ਕੀ ਕਰਨਾ ਹੈ? ਮੰਨ ਲਓ ਮੰਡੇ ਨੂੰ ਤੁਸੀਂ ਇੱਕ ਟਿਕ ਕਰ ਲਿਆ, ਕੈਮਿਸਟਰੀ ਨਹੀਂ ਕੀਤਾ। ਸਪੋਜ਼ ਤੁਸੀਂ ਮੰਡੇ ਨੂੰ ਟਿਕ ਕਰ ਲਿਆ ਹੈ, ਤੁਸੀਂ ਉਹ ਨਹੀਂ ਕੀਤਾ ਹੈ, ਫਿਜ਼ਿਕਸ ਕੈਮਿਸਟਰੀ ਨਹੀਂ ਕੀਤਾ ਹੈ, ਠੀਕ ਹੈ। ਤਾਂ ਤੁਸੀਂ ਕੀ ਕਰਨਾ ਰਾਜੇ, ਉਸ ਦੇ ਵਿੱਚ ਕੀ ਕਰਨਾ ਹੈ? ਤੁਸੀਂ ਮੰਡੇ ਨੂੰ ਟਿਕ ਲਾ ਲਿਆ, ਕੈਮਿਸਟਰੀ ਦਾ ਕ੍ਰੋਸ ਕਰ ਦੋ ਕਿ ਤੁਸੀਂ ਉਹ ਨਹੀਂ ਸਿਲੈਕਟ ਕੀਤਾ, ਠੀਕ ਹੈ। ਪਰ ਤੁਸੀਂ ਇਹ ਕਰਨਾ ਹੈ ਕਿ ਅਗਲੇ ਦਿਨ, ਜੇ ਅੱਜ ਮੇਰੇ ਤੋਂ ਨਹੀਂ ਹੋਇਆ, ਅੱਜ ਮੈਂ ਇਹਨੂੰ ਹਰ ਹਾਲਤ ਦੇ ਵਿੱਚ ਕਰਨਾ ਹੈ। ਆਪਣੇ ਆਪ ਨੂੰ ਸੈਲਫ ਡਿਟਰਮਿਨ ਕਰੋ, ਆਪਣੇ ਆਪ ਦਾ ਵਾਅਦਾ ਕਰੋ ਕਿ ਅੱਜ ਮੈਂ ਇਹ ਕਰਨਾ ਹੀ ਕਰਨਾ ਹੈ। ਹੋਪ ਸੋ ਸਟੂਡੈਂਟਸ, ਜਿਹੜੀ ਮੈਂ ਤੁਹਾਨੂੰ ਸਟ੍ਰੈਟਜੀ ਦੱਸੀ ਹੈ ਤੁਹਾਡੇ ਲਈ ਫਾਇਦੇਮੰਦ ਹੋਏਗੀ, ਤੁਹਾਡੇ ਫਾਈਨਲ ਐਗਜ਼ਾਮ ਲਈ ਅੱਛੀ ਹੋਏਗੀ, ਤੁਸੀਂ ਵਧੀਆ ਤਿਆਰੀ ਕਰ ਸਕੋਗੇ। ਮੈਨੂੰ ਤਾਂ ਇਹੀ ਲੱਗਦਾ ਹੈ। ਬਾਕੀ ਦੇਖੋ ਸਟੂਡੈਂਟਸ, ਦੇਖੋ ਸਟ੍ਰੈਟਜੀ ਦੇ ਅਨੁਸਾਰ ਚੱਲੋ, ਤੁਸੀਂ ਆਪਣੀ ਜੋ ਮਰਜ਼ੀ ਸਟ੍ਰੈਟਜੀ ਅਪਣਾ ਸਕਦੇ ਹੋ। ਜਿਹੜੀ ਸਟ੍ਰੈਟਜੀ ਮੈਂਨੇ ਦੱਸੀ ਹੈ, ਇਸ ਸਟ੍ਰੈਟਜੀ ਨਾਲ ਘੱਟੋ ਘੱਟ ਤੁਹਾਡੇ ਨੱਬੇ ਪਰਸੈਂਟ ਤੋਂ ਅਬਵ ਮਾਰਕਸ ਪੱਕਾ ਆਉਣਗੇ, ਜੇ ਤੁਸੀਂ ਸਟ੍ਰੈਟਜੀ ਨੂੰ ਫੋਲੋ ਕਰੋਗੇ ਪੂਰੀ ਤਰ੍ਹਾਂ। ਜੇਕਰ ਇਨ ਬਿਟਵੀਨ ਛੱਡਤੀ, ਫਿਰ ਤਾਂ ਦੇਖੋ ਉਹਦਾ ਰਿਜ਼ਲਟ ਆਏਗਾ ਹੀ ਆਏਗਾ, ਡਾਊਨ ਜਾਏਗਾ, ਠੀਕ ਹੈ। ਜੇਕਰ ਤੁਸੀਂ ਉਸਨੂੰ ਫਾਈਨਲ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਫੋਲੋ ਕਰਦੇ ਹੋ ਸਟ੍ਰੈਟਜੀ ਨੂੰ, ਤੁਹਾਡੇ ਨੱਬੇ ਪਰਸੈਂਟ ਤੋਂ ਘੱਟ ਮਾਰਕਸ ਆ ਹੀ ਨਹੀਂ ਸਕਦੇ ਸਟੂਡੈਂਟਸ, ਠੀਕ ਹੈ। ਸਟ੍ਰੈਟਜੀ ਫੋਲੋ ਕਰਨਾ ਬਹੁਤ ਜ਼ਰੂਰੀ ਹੈ, ਕੱਲਾ ਸਟੱਡੀ ਲਈ ਨਹੀਂ ਬਲਕਿ ਆਪਣੀ ਲਾਈਫ ਦੇ ਵਿੱਚ ਵੀ ਅੱਗੇ ਜਾਣ ਲਈ। ਜੇ ਕਿਤੇ ਤੁਸੀਂ ਸਕਸੈਸ ਹੋਣਾ ਹੈ ਤਾਂ ਉੱਥੇ ਵੀ ਜਿਹੜੀ ਸਟ੍ਰੈਟਜੀ ਬਹੁਤ ਜ਼ਰੂਰੀ ਹੈ, ਠੀਕ ਹੈ ਸਟੂਡੈਂਟਸ। ਤੇ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ ਤੇ ਮੇਰੀ ਵੀਡੀਓਜ਼ ਨੂੰ ਲਾਈਕ ਕਰ ਦਿਆ ਕਰੋ ਸਟੂਡੈਂਟਸ, ਠੀਕ ਹੈ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ? ਬਾਏ ਬਾਏ ਸਟੂਡੈਂਟਸ, ਵਧੀਆ ਢੰਗ ਨਾਲ ਤੁਸੀਂ ਤਿਆਰੀ ਕਰਨਾ। All the best students, bye bye.